ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਮੱਕੀ ਦੇ ਕੀ ਰੇਟ ਚੱਲ ਰਹੇ ਨੇ। ਜਿਵੇਂ ਕਿ ਹੁਣ ਪਿਛਲੇ ਸਾਲ ਦੇ ਨਾਲੋਂ ਇਸ ਸਾਲ ਮੱਕੀ ਦੀ ਆਮਦ ਆ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਆ। ਮੰਡੀਆਂ ਦੇ ਵਿੱਚ ਮੱਕੀ ਬਹੁਤ ਵੱਡੇ ਪੱਧਰ ਤੇ ਆ ਰਹੀ ਆ, ਤਾਂ ਹੁਣ ਵਪਾਰੀ ਵੀ ਮੰਡੀਆਂ ਦੇ ਵਿੱਚ ਮੱਕੀ ਨੂੰ ਆਪਣੀ ਮਨਮਰਜ਼ੀ ਦੇ ਨਾਲ ਖਰੀਦਦੇ ਨੇ। ਸਿਰਫ 1100 ਰੁਪਏ ਤੋਂ ਲੈ ਕੇ 1500 ਰੁਪਏ ਦੇ ਵਿਚਕਾਰ, ਹੋ ਸਕਦਾ ਇਸ ਤੋਂ ਵੀ ਘੱਟ ਰੇਟ ਦੇ ਉੱਪਰ ਕਈ ਮੰਡੀਆਂ ਦੇ ਵਿੱਚ ਆ ਜਿਹੜੀ ਮੱਕੀ ਉਹ ਵਿਕ ਰਹੀ ਹੋਵੇ, ਪਰ ਔਸਤ ਜਿਹੜੀ 1100 ਤੋਂ ਲੈ ਕੇ 1400, 1500 ਦੇ ਵਿਚਕਾਰ ਉਹ ਚੱਲ ਰਹੀ ਆ ਗਿੱਲੀ ਮੱਕੀ ਦਾ ਰੇਟ। ਸੁੱਕੀ ਮੱਕੀ ਵੀ ਮੰਡੀ ਦੇ ਵਿੱਚ 2000 ਤੋਂ ਲੈ ਕੇ 2200 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕ ਰਹੀ ਆ। ਉਹ ਵੀ 12 ਤੋਂ ਲੈ ਕੇ 14 ਮੋਇਸਚਰ ਵਾਲੀ ਸੁੱਕੀ ਮੱਕੀ ਆ ਜਿਹੜੀ ਉਹ 2200 ਨੂੰ ਵਿਕ ਰਹੀ ਆ। ਤੇ ਸਰਕਾਰ ਵੱਲੋਂ ਜੋ ਬਿਆਨ ਦਿੱਤੇ ਗਏ ਸੀ ਵੀ ਅਸੀਂ ਮੱਕੀ ਤੁਹਾਡੀ ਖਰੀਦਾਂਗੇ ਸਰਕਾਰੀ ਰੇਟ ਦੇ ਉੱਪਰ, ਜਿਹੜਾ ਵੀ ਕਿਸਾਨ ਵੀਰ ਮੱਕੀ ਲਾਊਗਾ ਤੇ ਮੰਡੀ ਦੇ ਵਿੱਚ ਸੁਕਾ ਕੇ ਲੈ ਕੇ ਆਊ 14 ਮੋਇਸਚਰ ਵਾਲੀ, ਤਾਂ ਹੁਣ ਕਿਸਾਨਾਂ ਨੇ ਮੋਇਸਚਰ ਵੀ ਪੂਰਾ ਕਰਤਾ, ਤਾਂ ਸਰਕਾਰ ਵੱਲੋਂ ਆਪਣਾ ਵਾਅਦਾ ਨਹੀਂ ਪੂਰਾ ਕੀਤਾ ਗਿਆ। ਜਿਵੇਂ ਕਿ ਕਿਹਾ ਸੀਗਾ ਅਸੀਂ 2400 ਨੂੰ ਪ੍ਰਤੀ ਕੁਇੰਟਲ ਸਰਕਾਰੀ ਖਰੀਦ ਦੇ ਹਿਸਾਬ ਨਾਲ ਅਸੀਂ ਮੱਕੀ ਖਰੀਦਾਂਗੇ, ਤਾਂ ਹਜੇ ਤੱਕ ਕਿਸੇ ਵੀ ਮੰਡੀ ਦੇ ਵਿੱਚ ਕੋਈ ਸਰਕਾਰੀ ਖਰੀਦ ਆ ਜਿਹੜੀ ਉਹ ਨਹੀਂ ਕੀਤੀ ਗਈ। 2400 ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਖਰੀਦ ਨਹੀਂ ਹੋਈ ਹਜੇ ਤੱਕ। ਜੇਕਰ ਕਿਸੇ ਵੀ ਕਿਸਾਨ ਭਰਾ ਦੀ ਮੱਕੀ 2400 ਨੂੰ ਖਰੀਦੀ ਗਈ ਹੋਵੇ ਤਾਂ ਉਹ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਿਓ। ਤਾਂ ਹੁਣ ਵਪਾਰੀਆਂ ਵੱਲੋਂ ਬੱਦਲਵਾਈ ਦਾ, ਮੌਸਮ ਖਰਾਬ ਹੋਣ ਦਾ ਬਹਾਨਾ ਲਾ ਕੇ ਜਿਹੜਾ ਮੱਕੀ ਦਾ ਰੇਟ ਆ ਉਹ ਬਹੁਤ ਜ਼ਿਆਦਾ ਘੱਟ ਕੀਤਾ ਗਿਆ, ਜਿਹਦੇ ਨਾਲ ਛੋਟੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਇਸ ਵਾਰ, ਕਿਉਂਕਿ ਮੱਕੀ ਦੇ ਉੱਪਰ ਖਰਚਾ ਵੀ ਬਹੁਤ ਹੋ ਜਾਂਦਾ ਤੇ ਬਾਕੀ ਜਦੋਂ ਬੀਜਣੀ ਹੁੰਦੀ ਆ ਤਾਂ ਉਦੋਂ ਮੱਕੀ ਦਾ ਬੀਜ ਆ ਉਹ ਵੀ ਬਹੁਤ ਮਹਿੰਗੇ ਰੇਟ ਦੇ ਉੱਪਰ ਮਿਲਦਾ। ਪਿਛਲੇ ਸਾਲ ਦੀ ਜੇ ਗੱਲ ਕਰੀਏ ਤਾਂ ਉਦੋਂ ਵੀ 2200 ਤੋਂ ਲੈ ਕੇ 2300 ਰੁਪਏ ਤੱਕ ਪ੍ਰਤੀ ਕੁਇੰਟਲ ਸੁੱਕੀ ਮੱਕੀ ਖਰੀਦੀ ਗਈ ਆ ਤੇ ਗਿੱਲੀ ਮੱਕੀ 1400 ਤੋਂ ਲੈ ਕੇ 1500 ਰੁਪਏ ਤੱਕ। ਇਸ ਵਾਰ ਗਿੱਲੀ ਮੱਕੀ ਸਿਰਫ 1000 ਤੋਂ ਲੈ ਕੇ 1200 ਰੁਪਏ ਤੱਕ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਖਰੀਦੀ ਜਾ ਰਹੀ ਆ ਤੇ ਸੁੱਕੀ ਮੱਕੀ ਦਾ ਉਹੀ 2000 ਰੁਪਏ ਪ੍ਰਤੀ ਕੁਇੰਟਲ ਰਹਿ ਗਿਆ ਰੇਟ, ਪਿਛਲੇ ਸਾਲ ਨਾਲੋਂ ਘੱਟ ਗਿਆ। ਤੇ ਬੀਜਾਂ ਦੇ ਰੇਟ ਨੇ, ਮੱਕੀ ਜਦੋਂ ਬੀਜਣੀ ਹੁੰਦੀ ਆ ਤਾਂ ਉਹ ਬਹੁਤ ਜ਼ਿਆਦਾ ਵੱਧ ਚੁੱਕੇ ਨੇ ਪਿਛਲੇ ਸਾਲ ਦੇ ਨਾਲੋਂ, ਤੇ ਖਾਦਾਂ ਦੇ ਰੇਟ ਵੀ ਵਧਾਏ ਗਏ ਨੇ, ਪਰ ਮੱਕੀ ਦੇ ਰੇਟ ਉੱਥੇ ਹੀ ਖੜ੍ਹੇ ਨੇ ਹਜੇ ਤੱਕ। ਹੁਣ ਜੇ ਆਪਾਂ ਮੰਡੀਆਂ ਦੇ ਭਾਅ ਦੀ ਗੱਲ ਕਰੀਏ ਤਾਂ ਨਾਭਾ ਮੰਡੀ ਦੀ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ। ਉੱਥੇ 1050 ਤੋਂ ਲੈ ਕੇ 1250 ਰੁਪਏ ਤੱਕ ਪ੍ਰਤੀ ਕੁਇੰਟਲ ਗਿੱਲੀ ਮੱਕੀ ਦਾ ਰੇਟ ਰਿਹਾ। ਤੇ ਇਸ ਦੇ ਨਾਲ ਹੀ ਰਾਜਪੁਰਾ, ਉੱਥੇ ਰਿਹਾ ਜੀ 1100 ਰੁਪਏ ਤੋਂ ਲੈ ਕੇ 1400 ਰੁਪਏ ਤੱਕ ਪ੍ਰਤੀ ਕੁਇੰਟਲ ਗਿੱਲੀ ਮੱਕੀ ਦਾ ਰੇਟ। ਤੇ ਨਾਲ ਹੀ ਆਪਾਂ ਹੁਣ ਜਗਰਾਵਾਂ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1200 ਤੋਂ ਲੈ ਕੇ 1500 ਰੁਪਏ ਤੱਕ ਪ੍ਰਤੀ ਕੁਇੰਟਲ ਗਿੱਲੀ ਮੱਕੀ ਦਾ ਰੇਟ ਚੱਲ ਰਿਹਾ। ਬਰਨਾਲਾ ਮੰਡੀ ਦੇ ਵਿੱਚ 1100 ਤੋਂ ਲੈ ਕੇ 1400 ਰੁਪਏ ਪ੍ਰਤੀ ਕੁਇੰਟਲ ਗਿੱਲੀ ਮੱਕੀ ਦਾ ਰੇਟ ਰਿਹਾ। ਤੇ ਸੁਨਾਮ ਮੰਡੀ ਦੇ ਵਿੱਚ 1200 ਤੋਂ ਲੈ ਕੇ 1500 ਰੁਪਏ ਤੱਕ ਰੇਟ ਰਿਹਾ ਗਿੱਲੀ ਮੱਕੀ ਦਾ। ਤੇ ਅੰਮ੍ਰਿਤਸਰ ਮੰਡੀ ਦੀ ਗੱਲ ਕਰੀਏ ਤਾਂ ਉੱਥੇ 1200 ਤੋਂ ਲੈ ਕੇ 1600 ਰੁਪਏ ਤੱਕ ਪ੍ਰਤੀ ਕੁਇੰਟਲ ਦੇ ਵਿਚਕਾਰ ਆ ਜਿਹੜੀ ਗਿੱਲੀ ਮੱਕੀ ਇਸ ਟਾਈਮ ਵਿਕ ਰਹੀ ਆ। ਪੰਜਾਬ ਦੇ ਵਿੱਚ ਮੱਕੀ ਦੀ ਪੈਦਾਵਾਰ ਜ਼ਿਆਦਾ ਹੋਣ ਤੇ ਵੀ ਸਰਕਾਰ ਵੱਲੋਂ ਬਾਹਰਲੀਆਂ ਸਟੇਟਾਂ ਤੋਂ ਮੱਕੀ ਮੰਗਾਈ ਜਾ ਰਹੀ ਆ, ਉਹ ਵੀ ਮਹਿੰਗੇ ਰੇਟ ਦੇ ਉੱਪਰ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਮੱਕੀ ਨੂੰ ਕੋਈ ਪੁੱਛ ਨਹੀਂ ਰਿਹਾ। ਕਿਸਾਨ ਭਰਾ ਕਈ ਦਿਨਾਂ ਤੋਂ ਲੈ ਕੇ ਮੰਡੀ ਦੇ ਵਿੱਚ ਖੱਜਲ ਖੁਆਰ ਹੋ ਰਹੇ ਨੇ, ਮੱਕੀ ਨੂੰ ਲੈ ਕੇ ਬੈਠੇ ਨੇ ਮੰਡੀਆਂ ਦੇ ਵਿੱਚ। ਜਿਵੇਂ ਕਿ ਪਿਛਲੇ ਸਾਲ ਝੋਨੇ ਦੇ ਸੀਜ਼ਨ ਦੇ ਮੌਕੇ ਸਰਕਾਰ ਨੇ ਕਿਸਾਨਾਂ ਨਾਲ ਕੀਤੀ ਸੀ, ਖੱਜਲ ਖੁਆਰ ਕੀਤੇ ਸੀ ਕਿਸਾਨ, ਮੰਡੀਆਂ ਦੇ ਵਿੱਚ 10-15 ਦਿਨ ਬੈਠੇ ਰਹੇ ਨੇ। ਉਸੇ ਤਰ੍ਹਾਂ ਹੀ ਮੱਕੀ ਨੂੰ ਲੈ ਕੇ ਵੀ ਇਹੀ ਸਿਸਟਮ ਚੱਲ ਰਿਹਾ ਸਰਕਾਰ ਦਾ, ਖੱਜਲ ਖੁਆਰ ਕਰ ਰਹੀ ਆ ਮੰਡੀਆਂ ਦੇ ਵਿੱਚ। ਤਾਂ ਸਰਕਾਰ ਇਹ ਚੀਜ਼ ਵੱਲ ਜ਼ਰੂਰ ਗੌਰ ਕਰੇ ਤੇ ਬਾਕੀ ਸਰਕਾਰੀ ਰੇਟ ਦੇ ਉੱਪਰ ਮੱਕੀ ਆ ਉਹ ਖਰੀਦੀ ਜਾਵੇ ਕਿਸਾਨਾਂ ਦੀ, ਨਹੀਂ ਤਾਂ ਕਿਸਾਨਾਂ ਨੂੰ ਇਸ ਵਾਰ ਮੱਕੀ ਦੇ ਵਿੱਚ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਹੈਗਾ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਾਣਕਾਰੀ ਲੈ ਕੇ ਤੁਹਾਨੂੰ ਦੇ ਸਕੀਏ ਮੱਕੀ ਦੇ ਨਵੇਂ ਰੇਟਾਂ ਬਾਰੇ ਜਾਂ ਕੋਈ ਹੋਰ ਅਪਡੇਟ ਆਉਂਦੀ ਆ ਮੱਕੀ ਦੇ ਬਾਰੇ। ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।